ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮਿੱਤਰੋ, ਇੱਕ ਨਾ ਆਹ ਨਵਾਂ ਸ਼ਹਿਰ ਏਰੀਏ ਦੇ ਵਿੱਚ ਆਪਣੇ ਭਰਾਵਾਂ ਦੇ ਕੋਲ ਆ ਬਛੇਰਾ ਸੇਲ ਹੈ। ਡਿਟੇਲ ਮੈਂ ਤੁਹਾਨੂੰ ਦੱਸ ਦਿੰਦਾ ਜਿੰਨੀ ਕੁ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ, ਬਾਕੀ ਭਾਅ ਸਿਰ ਬਣ ਜੂਗਾ। ਤੇ ਅੱਠ ਮਹੀਨੇ ਉਮਰ ਹੈ ਜੀ, ਤੇ ਮਾਂ ਬੱਚੇ ਦੀ ਪੰਜ ਕਲਿਆਣੀ ਆ, ਤੇ ਮਾਂ ਤੇ ਪਿਓ ਦੋਨੇ ਬਾਈ ਹੋਰਾਂ ਦੇ ਕੋਲ ਆ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਗੱਲਬਾਤ ਤੁਸੀਂ ਕਰ ਲਿਓ। ਏਰੀਆ ਹੈਗਾ ਬਾਈ ਹੋਰਾਂ ਦਾ ਨਵਾਂ ਸ਼ਹਿਰ। ਅੱਠ ਮਹੀਨੇ ਬੱਚੇ ਦੀ ਉਮਰ ਹੈ ਜੀ, ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਚਾਲੀ ਹਜ਼ਾਰ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਤੇ ਗੱਲਬਾਤ ਤੁਸੀਂ ਕਰ ਲਿਓ। ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਮੇਰੇ ਵੀਰ ਭਰਾ ਨੇ ਲੈਣਾ ਕਿਰਪਾ ਕਰਕੇ ਉਹੀ ਫੋਨ ਲਾਇਓ। ਕਈ ਮੇਰੇ ਵੀਰ ਭਰਾ ਨਾ ਕਮੈਂਟ ਵੀ ਕਰਨ ਲੱਗ ਜਾਂਦੇ ਆ, ਤੇ ਕਈ ਮੇਰੇ ਵੀਰ ਭਰਾ ਫੋਨ ਲਾ ਕੇ ਹਨਾ ਲੱਗ ਜਾਂਦੇ ਕਿ ਬਾਈ ਦੇਣਾ ਦਸ ਹਜ਼ਾਰ ਦਾ। ਫਿਰ ਉੱਥੇ ਮੇਰੇ ਵੀਰ ਭਰਾ ਤੁਹਾਨੂੰ ਵੀ ਪਤਾ ਹਨਾ, ਫਿਰ ਥੋੜ੍ਹਾ ਜਿਹਾ ਚੱਕਰ ਪੈ ਜਾਂਦਾ ਹਨਾ, ਹਿਸਾਬ ਸਿਰ ਦਾ ਚਲੋ ਹੁੰਦਾ ਯਾਰ। ਬਾਕੀ ਜਿਵੇਂ ਜਿਵੇਂ ਚਲੋ ਆਪਾਂ ਨੂੰ ਡਿਟੇਲ ਮਾਲਕ ਵੀਰਾਂ ਨੇ ਦੱਸੀ, ਆਪਾਂ ਤੁਹਾਨੂੰ ਦੱਸਤੀ, ਬਾਕੀ ਗੱਲਬਾਤ ਤੁਸੀਂ ਕਰ ਲਿਓ ਮੇਰੇ ਵੀਰ ਭਰਾਵੋ। ਬਾਕੀ ਜੇ ਕੋਈ ਸ਼ਬਦ ਉਰਾਂ ਪਰਾਂ ਹੋਇਆ ਤਾਂ ਮਾਫ ਕਰਿਓ, ਤੇ ਨੰਬਰ ਸਕਰੀਨ ਤੇ ਹੈ ਜੀ, ਕਰ ਲਓ ਮਾਲਕ ਵੀਰਾਂ ਨਾਲ ਸੰਪਰਕ। ਬਾਕੀ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਕਰਾਉਣੀ ਆ ਤਾਂ ਆਪਣਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਅੱਸੀ ਪੰਜ ਅਠਤਾਲੀ ਵੀਹ ਤਿੰਨ ਚਾਲੀ, ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।